ਦੋਸਤੋ, ਇਹ ਸੁੰਦਰ ਤਸਵੀਰਾਂ ਬਠਿੰਡਾ ਦੇ ਪ੍ਰਤਾਪ ਨਗਰ ਦੀਆਂ ਨੇ। ਬਠਿੰਡਾ ਦੇ ਪ੍ਰਤਾਪ ਨਗਰ 'ਚ ਰਹਿਣ ਵਾਲੇ ਅਮਿਤ ਬੰਸਲ ਦੇ ਘਰ ਇੱਕ ਪਿਆਰੀ ਜਿਹੀ ਬੱਚੀ ਨੇ ਜਨਮ ਲਿਆ ਹੈ, ਜਿਸ ਦਾ ਸਵਾਗਤ ਬੜੀ ਹੀ ਧੂਮਧਾਮ ਨਾਲ ਕੀਤਾ ਗਿਆ। ਢੋਲ ਵਾਜੇ ਵਜਾਏ ਗਏ। ਕਾਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਸਜਾ ਕੇ ਲਿਆਂਦਾ ਗਿਆ ਗੁਬਾਰਿਆਂ ਨਾਲ, ਬੈਲੂਨਸ ਨਾਲ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਨੱਚ ਗਾ ਰਿਹਾ, ਸਾਰਾ ਹੀ ਪਰਿਵਾਰ ਨੱਚ ਗਾ ਰਿਹਾ ਹੈ, ਕਿਉਂਕਿ ਪਰਿਵਾਰ ਦਾ ਕਹਿਣਾ ਕਿ ਸਾਡੇ ਲਈ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ। ਹਾਲਾਂਕਿ ਪਹਿਲੀ ਔਲਾਦ ਹੈ ਉਹਨਾਂ ਦੇ ਘਰ ਦੇ ਵਿੱਚ ਲੜਕੀ, ਪਰ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਲਈ ਇਹ ਮੁੰਡਿਆਂ ਵਰਗੀ ਹੈ, ਬਲਕਿ ਮੁੰਡਿਆਂ ਤੋਂ ਵੱਧ ਹੈ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਮੈਂਬਰ ਦੇ ਮੂੰਹ ਤੇ ਇੱਕ ਮੁਸਕਾਨ ਹੈ, ਖੁਸ਼ੀ ਹੈ, ਚਾਅ ਹੈ ਤੇ ਢੋਲੀ ਵੀ ਬੁਲਾਏ ਹੈ ਤੇ ਨਾਲ ਹੀ ਕਾਰ ਵੀ ਸਜਾ ਕੇ ਲਿਆਏ ਹੈ ਬੜੀ ਦੁਲਹਨ ਦੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਾਰ ਨੂੰ ਬੜੇ ਸੁੰਦਰ ਢੰਗ ਨਾਲ ਸਜਾਇਆ ਹੈ। ਤਾਂ ਦੋਸਤੋ, ਬੜੀ ਵਧੀਆ ਮਿਸਾਲ ਹੈ। ਇਹਨਾਂ ਨੇ ਇੱਕ ਆਪਣੀ ਖੁਸ਼ੀ ਐਕਸਪ੍ਰੈਸ ਕਰਕੇ ਇੱਕ ਲੋਕਾਂ ਨੂੰ ਮੈਸੇਜ ਦਿੱਤਾ ਕਿ ਮੁੰਡੇ ਕੁੜੀ ਦੇ ਵਿੱਚ ਅੱਜ ਦੇ ਸਮੇਂ 'ਚ ਕੋਈ ਫਰਕ ਨਹੀਂ। ਤਾਂ ਇਸ ਪੁਰਾਣੀ ਸੋਚ ਨੂੰ ਛੱਡੋ, ਦਿਮਾਗ 'ਚੋਂ ਕੱਢੋ ਤੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੋ। ਤਾਂ ਸਾਡਾ ਇਸ ਵੀਡੀਓ ਨੂੰ ਪਬਲਿਸ਼ ਕਰਨ ਦਾ ਵੀ ਲੋਕਾਂ ਨੂੰ ਇਹੀ ਮੈਸੇਜ ਦੇਣ ਦਾ ਮਕਸਦ ਹੈ।
ਗੋਡੇ ਗੋਡੇ ਚਾਅ ਕੁੜੀ ਦੇ ਨਾਨਕੇ, ਗੋਡੇ ਗੋਡੇ ਚਾਅ ਕੁੜੀ ਦੇ ਨਾਨਕੇ।
ਕਦੋਂ ਦੀ ਕਹਿੰਦੀ ਸੀ ਆਊਗਾ ਨਾਨਕਾ ਮੇਲ, ਕਦੋਂ ਦੀ ਕਹਿੰਦੀ ਸੀ ਆਊਗਾ ਨਾਨਕਾ ਮੇਲ।
ਓ ਆ ਗਿਆ ਜੀ ਵੇਖੋ ਮੇਲ ਨਾਨਕਾ, ਆ ਗਿਆ ਜੀ ਵੇਖੋ ਮੇਲ ਨਾਨਕਾ, ਓ ਆ ਗਿਆ ਜੀ ਦੇਖੋ ਮੇਲ ਨਾਨਕਾ।
ਓ ਤੂੰ ਨੱਚ, ਤੂੰ ਨੱਚ ਕੁੜੀ ਦੇ ਨਾਨਾ, 500 ਦੀ ਵੇਲ ਕਰਾ ਦੇ। ਤੂੰ ਨੱਚ, ਤੂੰ ਨੱਚ ਕੁੜੀ ਦੇ ਨਾਨਾ, 500 ਦੀ ਵੇਲ ਕਰਾ ਦੇ। ਬੱਲੇ, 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 ਬੱਲੇ। ਓ ਨਾਨੇ ਦੀ ਹੋ ਗਈ ਵਾਹ ਬਈ ਵਾਹ, ਨਾਨੇ ਦੀ ਹੋ ਗਈ ਵਾਹ ਬਈ ਵਾਹ, ਨਾਨੇ ਦੀ ਹੋ ਗਈ ਵਾਹ ਬਈ ਵਾਹ। ਓਏ, ਓਏ, ਓਏ।